ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi ਚੈਨਲ ਤੇ। ਆਪਾਂ ਬਣਾ ਰਹੇ ਹਾਂ ਸਬਜ਼ੀਆਂ ਭਾਜੀਆਂ ਇਹਨਾਂ ਵਾਸਤੇ, ਤੇ ਇੱਧਰ ਧਨੀਆ ਆਪਾਂ ਛਿੱਲ ਰਹੇ ਸੀਗੇ। ਧਨੀਏ ਦੇਖੋ ਅੱਜ ਕੱਲ੍ਹ ਡੰਡੀਆਂ ਹੀ ਜ਼ਿਆਦਾ ਆ ਰਹੀਆਂ, ਕਿਉਂਕਿ ਹੁਣ ਸੀਜ਼ਨ ਆ ਜਿਹੜਾ ਥੋੜ੍ਹਾ ਜਿਹਾ ਆਫ ਹੁੰਦਾ ਜਾਂਦਾ ਧਨੀਏ ਦਾ। ਪੱਕ ਚੱਲਿਆ ਧਨੀਆ, ਪਰ ਜਿਹੜੇ ਪਛੇਤੇ ਲਾਏ ਆ ਉਹ ਤਾਂ ਹੁਣ ਵਧੀਆ ਹੋਏ ਪਏ ਆ, ਤੇ ਜਿਹੜੇ ਗੇਤੇ ਲਾਏ ਆ ਉਹ ਪੱਕ ਚੱਲੇ ਆ ਦੇਖੋ। ਤੇ ਉੱਧਰ ਆਪਾਂ ਤੜਕਾ ਰੱਖਿਆ ਹੋਇਆ ਸਬਜ਼ੀ ਵਾਸਤੇ, ਤੇ ਇੱਕ ਆਪਾਂ ਦਾਲ ਬਣਾ ਲਈ ਹੈ, ਇੱਕ ਸਬਜ਼ੀ ਹੈ, ਥੋੜ੍ਹਾ ਸਾਗ ਪਿਆ ਸੀਗਾ, ਸਵੇਰ ਦਾ ਆਪਣਾ ਸਰ ਜੂਗਾ, ਤੇ ਸ਼ਾਮ ਨੂੰ ਫਿਰ ਹੋਰ ਬਣਾ ਲਾਂਗੇ, ਕਿਉਂਕਿ ਹੁਣ ਥੋੜ੍ਹੀ ਗਰਮੀ ਹੋ ਗਈ ਹੈ। ਤੇ ਸਬਜ਼ੀ ਆ ਜਿਹੜੀ ਬਸ ਉਨੀ ਕੁ ਬਣਾਈ ਦੀ, ਉਨੀ ਕੁ ਚਾਹੀਦੀ, ਵੈਸੇ ਵੀ ਉਨੀ ਕੁ ਬਣਾਈ ਦੀ ਹੈ ਨਾ, ਜ਼ਿਆਦਾ ਬਣਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਫਿਰ ਉਹੀ ਆਪਾਂ ਸਬਜ਼ੀ ਭਾਜੀ ਪਾਉਣੀ, ਉਹੀ ਲੂਣ ਮਿਰਚ ਮਸਾਲੇ ਹੈ ਨਾ, ਉਹੀ ਮਿਹਨਤ ਕਰਨੀ, ਤੇ ਸਬਜ਼ੀ ਜਿਹੜੀ ਤਾਜ਼ੀ ਵੀ ਬਣਾ ਲਈਦੀ ਹੈ। ਹੁਣ ਇੱਧਰ ਆਪਣਾ ਤੜਕਾ ਜਿਹੜਾ ਬਣਿਆ ਪਿਆ, ਤੇ ਇਹਦੇ ਵਿੱਚ ਆਪਾਂ ਪਾ ਦੇਣਾ ਮਿਰਚ ਮਸਾਲੇ। ਲੂਣ ਖਤਮ ਹੋ ਗਿਆ ਲੂਣਦਾਨੀ ਚੋਂ, ਤੇ ਹੁਣ ਆਪਾਂ ਲਿਆਉਂਦੇ ਲੂਣ ਚੱਕ ਕੇ ਫਟਾਫਟ। ਪਹਿਲਾਂ ਸਬਜ਼ੀ ਪਾ ਜਾਂਦੇ ਹਾਂ, ਕਿਉਂਕਿ ਸੜ ਨਾ ਜਾਵੇ ਮਸਾਲਾ ਜਿਹੜਾ ਆਪਣਾ। ਲੂਣ ਵੈਸੇ ਵੀ ਗੋਭੀ ਸਬਜ਼ੀ 'ਚ ਨਾ ਥੋੜ੍ਹਾ ਜਿਹਾ ਐਂਡ 'ਤੇ ਪਾਇਆ ਕਰੋ, ਫਿਰ ਗੋਭੀ ਸਬਜ਼ੀ ਹੋਰ ਵਧੀਆ ਬਣਦੀ ਹੈ। ਪਹਿਲੇ ਲੂਣ ਪਾ ਦਈਏ ਨਾ, ਫਿਰ ਉਹ ਘੁਲ ਜਾਂਦੀ ਹੈ ਗੋਭੀ ਦੀ ਸਬਜ਼ੀ।
ਇਹਨੂੰ ਕਰਤਾ ਮਿਕਸ। ਹੁਣ ਆਪਾਂ ਪਾ ਲੈਂਦੇ ਹਾਂ ਲੂਣਦਾਨੀ 'ਚ। ਲੂਣ ਜਿਹੜਾ ਸਭ ਤੋਂ ਜਲਦੀ ਮੁੱਕ ਜਾਂਦਾ, ਕਿਉਂਕਿ ਲੂਣ ਆ ਜਿਹੜਾ ਜ਼ਿਆਦਾ ਲੱਗਦਾ, ਤੇ ਇਹ ਤਾਂ ਬਿਲਕੁਲ ਮੁੱਕ ਜਾਂਦੀ ਹੈ। ਛੱਡਤਾ, ਸੇਕ ਥੋੜ੍ਹਾ ਜਿਹਾ ਘੱਟ ਕਰਤਾ ਕਿਉਂਕਿ ਥੱਲੇ ਲੱਗ ਨਾ ਜਾਵੇ। ਤੇ ਇਹ ਆਪਾਂ ਧਨੀਆ ਕੱਟ ਲਿਆ, ਦਾਲ 'ਚ ਪਾ ਪਾ ਲਾਂਗੇ ਸਬਜ਼ੀ 'ਚ। ਤੇ ਹੁਣ ਆਪਾਂ ਕੱਟਦੇ ਹਾਂ ਸਲਾਦ। ਸਲਾਦ ਆਪਣੀ ਮੂਲੀਆਂ ਛਿੱਲ ਰੱਖੀਆਂ ਪਈਆਂ, ਕੱਟ ਦਿੰਦੇ। ਮੂਲੀਆਂ ਵੀ ਹੁਣ ਤਾਂ ਪੱਕਦੀਆਂ ਜਾਂਦੀਆਂ ਜਿਹੜੀਆਂ ਗੇਤੀਆਂ ਸੀ, ਤੇ ਪਛੇਤੀਆਂ ਮੂਲੀਆਂ ਜਿਹੜੀਆਂ ਹਜੇ ਚੱਲਣਗੀਆਂ ਵੀਹ ਦਿਨ, ਮਹੀਨੇ ਚੱਲ ਜਾਣਗੀਆਂ ਪਛੇਤੀਆਂ ਤਾਂ ਹਜੇ ਜਿਹੜੀਆਂ ਆਮ ਖੇਤਾਂ ਦੇ ਵਿੱਚ ਲੱਗੀਆਂ ਹੋਈਆਂ। ਤੇ ਉਹ ਤਾਂ ਵੈਸੇ ਹੁਣ ਚੀਜ਼ਾਂ ਜਿਹੜੀਆਂ ਹਰ ਵਕਤ ਹੀ ਚੱਲਦੀਆਂ ਰਹਿੰਦੀਆਂ ਨਾ, ਬਾਰਾਂ ਮਹੀਨੇ ਤੀਹ ਦਿਨ, ਤੇ ਉਹ ਵੇਚਣ ਵਾਲੇ ਲਾਉਂਦੇ ਆ ਜਿਹੜੇ। ਤੇ ਜਿਹੜੇ ਆਮ ਵੀ ਆਪਣੇ ਹੁਣ ਘਰਾਂ 'ਚ ਖੇਤਾਂ 'ਚ ਆ, ਉਹ ਵੀ ਹਜੇ ਤਾਂ ਵੀਹ ਦਿਨਾਂ ਨੂੰ ਚੱਲ ਜਾਣਗੀਆਂ। ਪਹਿਲਾਂ ਗੇਤੀਆਂ ਸੀ ਜਿਹੜੀਆਂ ਉਹ ਪੱਕ ਚੱਲੀਆਂ।
ਸਬਜ਼ੀ ਵੀ ਅੱਗੇ ਤਾਂ ਬਾਹਰ ਹੀ ਪਈ ਰਹਿੰਦੀ ਸੀ, ਹੁਣ ਆਪਾਂ ਨੂੰ ਫਰਿੱਜ 'ਚ ਰੱਖਣੀ ਪਿਆ ਕਰਨੀ ਆ, ਕਿਉਂਕਿ ਹੁਣ ਗਰਮੀ ਹੁੰਦੀ ਜਾਂਦੀ ਹੈ। ਤੇ ਖੀਰੇ ਖੂਰੇ ਅੱਗੇ ਤਾਂ ਮੈਂ ਹੁਣ ਦੋ ਮਹੀਨੇ ਹੋ ਗਏ ਬਾਹਰ ਹੀ ਟੋਕਰਿਆਂ ਦੇ ਵਿੱਚ ਹੀ ਰੱਖ ਰੱਖਦੀ ਸੀ, ਤੇ ਹੁਣ ਆਪਾਂ ਰੱਖਿਆ ਕਰਾਂਗੇ ਫਰਿੱਜ 'ਚ, ਕਿਉਂਕਿ ਹੁਣ ਗਰਮੀ ਹੋ ਗਈ ਹੈ, ਛੇਤੀ ਖਰਾਬ ਹੋਣ ਲੱਗ ਜਾਂਦੇ ਆ। ਵੀ ਆਪਾਂ ਚੱਕ ਦਿੰਦੇ ਹਾਂ ਨਾਲ ਦੀ ਨਾਲ ਹੀ, ਕਿਉਂਕਿ ਫਿਰ ਕੰਮ ਆ ਜਿਹੜਾ ਜ਼ਿਆਦਾ ਵੱਧ ਜਾਂਦਾ ਜੇ ਪਿਆ ਰਵੇ ਤਾਂ। ਜੇ ਨਾਲ ਦੀ ਨਾਲ ਹੀ ਸਮੇਟੀ ਜਾਈਏ ਫਿਰ ਕੰਮ ਆ ਜਿਹੜਾ ਥੋੜ੍ਹਾ ਘੱਟ ਜਾਂਦਾ। ਤੇ ਇਹਨੂੰ ਆਪਾਂ ਢੱਕ ਦਿੰਦੇ ਹਾਂ, ਕਿਉਂਕਿ ਕਈ ਵਾਰ ਕੋਈ ਜਾਨਵਰ ਲੱਤ ਲੁੱਤ ਮਾਰ ਜਾਂਦਾ। ਹੁਣ ਇੱਧਰ ਆਪਣਾ ਇਹ ਚੁੱਲ੍ਹਾ ਚੱਲ ਪਿਆ, ਇਹਦੇ 'ਤੇ ਰੱਖਦੇ ਹਾਂ ਸਬਜ਼ੀ ਨੂੰ, ਤੇ ਇਹਦੇ 'ਤੇ ਬਣਾਵਾਂਗੇ ਰੋਟੀ। ਸਬਜ਼ੀ ਮੈਂ ਥੋੜ੍ਹੀ ਲੇਟ ਹੀ ਬਣਾਉਣੀ ਹੁੰਦੀ ਹੈ, ਕਿਉਂਕਿ ਫਿਰ ਟਿਫਨਾਂ 'ਚ ਪੈ ਜਾਂਦੀ ਹੈ ਗਰਮ, ਤੇ ਨਹੀਂ ਤਾਂ ਫਿਰ ਦੁਬਾਰਾ ਦੁਬਾਰਾ ਗਰਮ ਕਰਨੀ ਪੈਂਦੀ ਹੈ ਜੇ ਪਹਿਲਾਂ ਹੀ ਬਣਾ ਲਈਏ ਤਾਂ। ਹੁਣ ਮੈਂ ਆਟਾ ਉਟਾ ਗੁੰਨ ਰੱਖਿਆ, ਸਾਰਾ ਕੰਮ ਨਿਬੇੜ ਲਿਆ, ਤੇ ਸਬਜ਼ੀ ਆ ਜਿਹੜੀ ਐਂਡ 'ਤੇ ਬਣਾਈ ਹੈ, ਫਿਰ ਬਸ ਰੋਟੀ ਲੱਗ ਜੂ, ਮੈਂ ਨਾਲ ਦੀ ਨਾਲ ਪੈਕ ਕਰ ਦੂੰਗੀ। ਤੇ ਜੇ ਆਪਾਂ ਪਹਿਲਾਂ ਤੋਂ ਬਣਾ ਲਈਏ ਫਿਰ ਨਾ ਦੁਬਾਰਾ ਗਰਮ ਕਰਨੀ ਪੈਂਦੀ ਹੈ ਸਬਜ਼ੀ, ਤਾਂ ਕਰਕੇ ਮੈਂ ਸਬਜ਼ੀ ਆ ਥੋੜ੍ਹੀ ਐਂਡ 'ਤੇ ਹੀ ਰੱਖਦੀ ਹੁੰਦੀ ਹਾਂ, ਵੀ ਉਵੇਂ ਗਰਮ ਆਪਾਂ ਬਸ ਪੈਕ ਕਰ ਦੇਣੀ ਹੈ। ਤੇ ਸਲਾਦ ਆਪਾਂ ਪੈਕ ਕਰਕੇ ਰੱਖ ਦਿੰਦੇ ਹਾਂ, ਕਿਉਂਕਿ ਫਿਰ ਇਹ ਕੰਮ ਹੈ ਜਿਹੜਾ ਵਿੱਚ ਲੋਟ ਨਹੀਂ ਆਉਂਦਾ ਗਾ, ਤੇ ਪਹਿਲਾਂ ਹੀ ਆਪਾਂ ਕਰਕੇ ਰੱਖ ਦਈਦਾ, ਫਿਰ ਬਸ ਜਿਵੇਂ ਜਿਵੇਂ ਔਡਰ ਹੁੰਦੇ ਆ ਚੱਕ ਚੱਕ ਕੇ ਪਾ ਦਈਦਾ।
ਲਓ ਜੀ, ਸਲਾਦ ਆਪਣੇ ਪੈਕ ਹੋ ਗਿਆ। ਤੇ ਹੁਣ ਇੱਧਰ ਆਪਾਂ ਬਣਾਉਣ ਲੱਗਾਂਗੇ ਰੋਟੀ। ਛਾਪਾ ਚੱਕ ਲਿਆਂਦਾ ਤੇ ਹੁਣ ਆਟਾ ਉਟਾ ਲਿਆਉਂਦੇ ਆ ਚੱਕ ਕੇ ਬਸ, ਤੇ ਰੋਟੀ ਲੱਗਦੇ ਆ। ਉਹਨਾਂ 'ਚ ਆਪਣੀ ਸਬਜ਼ੀ ਪੱਕ ਜੂਗੀ ਬਸ, ਜਿੰਨੇ ਸਮਾਨ ਜਿਹਾ ਇਕੱਠਾ ਕਰਨਾ। ਇਹ ਆਪਾਂ ਪਾ ਲੈਂਦੇ ਹਾਂ ਜੀ ਤੇਲ ਰੋਟੀਆਂ ਚੋਪੜਨ ਵਾਸਤੇ। ਇੱਧਰ ਆਪਣਾ ਆਟਾ ਗੁੰਨਿਆ ਪਿਆ। ਆਟੇ ਨੂੰ ਥੋੜ੍ਹੀ ਜਿਹੀ ਮੁੱਠੀ ਦੇ ਲੈਂਦੇ ਹਾਂ ਤੇ ਆਟਾ ਵਧੀਆ ਹੋ ਜਾਂਦਾ।
ਲਓ ਜੀ, ਹੁਣ ਆਪਾਂ ਰੋਟੀ ਦੀ ਤਿਆਰੀ ਹੈ ਤੇ ਰੋਟੀ ਬਣਾਉਣ ਲੱਗਦੇ ਹਾਂ। ਢੱਕਤਾ ਪਾ ਕੇ ਇੱਧਰ ਸਬਜ਼ੀ ਆਪਣੀ ਬਣ ਜਾਣੀ ਬਸ ਹੁਣ। ਪਾ ਦਿੰਦੇ ਆਪਾਂ ਧਨੀਆ। ਤੇ ਹੁਣ ਆਪਾਂ ਬਣਾਉਣ ਲੱਗਦੇ ਹਾਂ ਜੀ ਰੋਟੀ। ਤੇ ਸਬਜ਼ੀ ਆਪਣੀ ਬਣ ਗਈ ਹੈ, ਦਾਲ ਵੀ ਬਣ ਗਈ ਹੈ। ਤੇ।